ਸੋਚਿਆ ਸੀ ਕਿ ਸਰਕਾਰਾਂ ਨੇ ਸਾਡੀ ਸੁਣ ਲਈ ਹੈ, ਬੜੀ ਵੱਡੀ ਨੈਗੋਸ਼ੀਏਸ਼ਨ ਹੋਈ। ਉਸ ਤੋਂ ਬਾਅਦ ਉਹਨਾਂ ਨੇ ਜਿਸ ਤਰ੍ਹਾਂ ਕਿਹਾ, ਅਸੀਂ ਪਰਿਵਾਰ ਦਾ ਮੂੰਹ ਦੇਖਦੇ ਹੋਏ ਉਹਨਾਂ ਦੀ ਗੱਲ ਮੰਨ ਗਏ, ਜਦਕਿ ਸਾਡੀ ਉਹ ਡਿਮਾਂਡ ਨਹੀਂ ਸੀ। ਉਸ ਤੋਂ ਅੱਧੇ ਤੋਂ ਵੀ ਹੇਠਾਂ ਇਹ ਆ ਕੇ ਸਾਡੇ ਨਾਲ ਨੈਗੋਸ਼ੀਏਸ਼ਨ ਕਰਦੇ ਸੀ। ਪੰਜਾਬ ਸਰਕਾਰ ਦੇ ਦੋ ਮੰਤਰੀ, ਉਹ ਜਿਹੜੇ ਮੀਡੀਆ ਸਲਾਹਕਾਰ ਨੇ ਬਲਤੇਜ ਪੰਨੂ ਜੀ, ਉਹ ਬੈਠੇ ਸਨ, ਐਮਐਲਏ ਸਾਹਿਬ ਬੈਠੇ ਸਨ। ਤੇ ਸਾਨੂੰ ਲੱਗਿਆ ਵੀ ਸ਼ਖਸੀਅਤਾਂ ਬੈਠੀਆਂ ਨੇ ਤੇ ਇਹਨਾਂ ਦੀ ਗੱਲ ਕੀਤੀ ਹੋਈ ਸਿਰੇ ਚੜੂਗੀ, ਪਰ ਹੁਣ ਮੈਨੂੰ ਲੱਗਦਾ ਵੀ ਉਹ ਗੱਲ ਸਿਰੇ ਚੜ੍ਹਦੀ ਨਜ਼ਰ ਨਹੀਂ ਆ ਰਹੀ। ਲਗਭਗ ਉਸ ਘਟਨਾਕ੍ਰਮ ਨੂੰ ਡੇਢ ਤੋਂ ਦੋ ਘੰਟੇ ਹੋ ਗਏ ਆ, ਪਰ ਇੱਕ ਵੀ ਨੁਮਾਇੰਦਾ ਆ ਕੇ ਸਿਰਫ ਇਹ ਬੋਲਣ ਲਈ ਵੀ ਤਿਆਰ ਨਹੀਂ ਹੈ ਕਿ ਅਸੀਂ ਉਹ ਸਾਰੀਆਂ ਗੱਲਾਂ ਮੰਨ ਗਏ ਆ ਜੀ ਤੇ ਤੁਸੀਂ ਬੱਚੇ ਦਾ ਪੋਸਟਮਾਰਟਮ ਕਰਾਓ, ਉਸ ਨੂੰ ਲੈ ਕੇ ਜਾਓ, ਉਹਦਾ ਸੰਸਕਾਰ ਕਰੋ। ਅੱਜ ਇੱਕ ਪੱਤਰਕਾਰ ਦੀ ਮ੍ਰਿਤਕ ਦੇਹ ਜਿਹੜੀ ਹੈ ਉਹ ਇੱਥੇ ਰੁਲ ਰਹੀ ਹੈ ਤੇ ਉਸ ਦਾ ਪੋਸਟਮਾਰਟਮ ਨਹੀਂ ਹੋ ਰਿਹਾ। ਕਿਉਂ ਨਹੀਂ ਹੋ ਰਿਹਾ? ਕਿਉਂਕਿ ਅਸੀਂ ਕੁਝ ਮੰਗਾਂ ਦੀ ਗੱਲ ਕਰ ਰਹੇ ਹਾਂ ਜਿਹੜੀਆਂ ਕਿ ਵਾਜਬ ਨੇ, ਜਾਇਜ਼ ਨੇ, ਉਸ ਤੇ ਹਾਮੀ ਭਰ ਕੇ ਗਏ ਆ ਸਾਰੇ ਲੀਡਰ ਸਾਹਿਬਾਨ, ਪਰ ਹੁਣ ਉਹ ਕਿਤੇ ਨਾ ਕਿਤੇ ਉਹਨਾਂ ਤੋਂ ਮੁਨਕਰ ਹੁੰਦੇ ਨਜ਼ਰ ਆ ਰਹੇ ਆ, ਫੋਨ ਨਹੀਂ ਚੱਕਦੇ ਆ ਤੇ ਉਹਨਾਂ ਦੀ ਕਿਤੇ ਨਾ ਕਿਤੇ ਈਗੋ ਪ੍ਰੋਬਲਮ ਵੀ ਜਿਹੜੀ ਸਾਹਮਣੇ ਦੇਖਣ ਨੂੰ ਮਿਲ ਰਹੀ ਹੈ। ਕਹਿੰਦੇ ਅਸੀਂ ਦੋ ਘੰਟੇ ਬੈਠ ਕੇ ਤੁਸੀਂ ਸਾਡੀ ਕਦਰ ਨਹੀਂ ਕੀਤੀ। ਸੋ ਬੜੇ ਸਾਰੇ ਇੱਥੇ ਨੁਮਾਇੰਦੇ ਸੀ ਜਿਹੜੇ ਪਾਰਟੀ ਦੇ, ਉਹ ਸਾਨੂੰ ਕਹਿੰਦੇ ਸੀ ਵੀ ਤੁਸੀਂ ਦਸ ਮਿੰਟ ਦਿਓ ਜੀ, ਪੰਦਰਾਂ ਮਿੰਟ ਦਿਓ ਜੀ। ਲਗਭਗ ਡੇਢ ਘੰਟਾ ਹੋ ਗਿਆ ਪਰ ਕੋਈ ਪਰਤਿਆ ਨਹੀਂ ਹੈ। ਸੋ ਮੈਂ ਆਪਣੇ ਇਸ ਸੰਦੇਸ਼ ਦੇ ਰਾਹੀਂ ਸਾਰੇ ਪੱਤਰਕਾਰ ਭਾਈਚਾਰੇ ਨੂੰ, ਜਥੇਬੰਦੀਆਂ ਨੂੰ, ਜਿਨ੍ਹਾਂ ਨੂੰ ਅਸੀਂ ਹੱਥ ਜੋੜ ਕੇ ਧੰਨਵਾਦ ਕਰਕੇ ਇੱਥੋਂ ਵਾਪਸ ਭੇਜਿਆ ਸੀ, ਉਹਨਾਂ ਨੂੰ ਗੁਜ਼ਾਰਿਸ਼ ਕਰਦਾ ਕਿ ਆਜੋ, ਇੰਨਾ ਰਸਤਾ ਸੌਖਾ ਨਹੀਂ ਹੈ, ਸਰਕਾਰਾਂ ਇਸ ਤਰ੍ਹਾਂ ਕਿਸੇ ਦਾ ਹੱਕ ਦਿੰਦੀਆਂ ਨਹੀਂ, ਇਹ ਸੰਘਰਸ਼ ਦੇ ਨਾਲ ਹੀ ਮਿਲੂਗਾ। ਤੇ ਹੁਣ ਸੰਘਰਸ਼ ਕਰਨ ਲਈ ਅਸੀਂ ਤਿਆਰ ਹਾਂ, ਚਾਹੇ ਇਸ ਲਈ ਸਾਡੀ ਜਾਨ ਚਲੀ ਜਾਵੇ, ਚਾਹੇ ਇਸ ਲਈ ਸਾਨੂੰ ਜਿੰਨਾ ਮਰਜ਼ੀ ਬਲੀਦਾਨ ਦੇਣਾ ਪਵੇ, ਅਸੀਂ ਮਰਦੇ ਦਮ ਤੱਕ ਆਪਣੇ ਮਰੇ ਹੋਏ ਭਰਾ ਲਈ ਸੰਘਰਸ਼ ਜਾਰੀ ਰੱਖਾਂਗੇ। ਇਹ ਸਾਰੇ ਮੇਰੇ ਭਰਾ ਬਾਂਹ ਖੜ ਕੇ ਦੱਸ ਦਿਓ ਖੜੀ ਕਰਕੇ ਵੀ ਆਪਣਾ ਸੰਘਰਸ਼ ਜਾਰੀ ਰਹੇਗਾ ਕਿ ਨਹੀਂ?
ਆਪਾਂ ਪਰਿਵਾਰ ਨਾਲ ਗੱਲ ਕਰ ਲਈਏ ਇੱਕ ਵਾਰ ਸਾਈਡ ਤੇ ਹੋ ਗਏ।
ਸੋ ਹੁਣ ਦਸ ਮਿੰਟ ਅਸੀਂ ਇੰਤਜ਼ਾਰ ਕਰ ਰਹੇ ਹਾਂ ਕਿਉਂਕਿ ਅੰਦਰ ਕਾਰਵਾਈ ਜਿਹੜੀ ਆ ਹੋ ਰਹੀ ਹੈ। ਉਸ ਤੋਂ ਬਾਅਦ ਬਾਹਰ ਦਾ ਰੋਡ ਰੋਕ ਲਾਂਗੇ ਤੇ ਅਸੀਂ ਕਿਸੇ ਨੂੰ ਤਕਲੀਫ ਨਹੀਂ ਦੇਣਾ ਚਾਹੁੰਦੇ, ਸਿਵਲਨ ਨੂੰ, ਕਿਸੇ ਵੀ ਨਾਗਰਿਕ ਨੂੰ, ਪਰ ਅਸੀਂ ਮਜਬੂਰ ਇੰਨੇ ਆ ਵੀ ਅਸੀਂ ਕਰੀਏ ਕੀ? ਜਦੋਂ ਜ਼ਿੰਮੇਵਾਰ ਬੰਦੇ ਆਪਣੀ ਜ਼ਿੰਮੇਵਾਰੀਆਂ ਤੋਂ, ਆਪਣੀ ਜ਼ੁਬਾਨ ਤੋਂ ਮੁੱਕਰ ਜਾਣ ਤੇ ਫਿਰ ਅਸੀਂ ਕਰ ਵੀ ਕੀ ਸਕਦੇ ਹਾਂ? ਇਸ ਕਰਕੇ ਅਸੀਂ ਗੁਜ਼ਾਰਿਸ਼ ਕਰਾਂਗੇ ਉਹਨਾਂ ਲੋਕਾਂ ਨੂੰ ਵੀ ਜਿਨ੍ਹਾਂ ਦਾ ਰਸਤਾ ਰੁਕੂਗਾ ਕਿ ਅਸੀਂ ਤੁਹਾਡੇ ਤੋਂ ਪਹਿਲਾਂ ਹੀ ਮਾਫੀ ਚਾਹੁੰਦੇ ਹਾਂ, ਪਰ ਇਹ ਸਾਡੀ ਮਜਬੂਰੀ ਬਣ ਚੁੱਕੀ ਹੈ। ਇਸ ਕਰਕੇ ਸਾਨੂੰ ਆਪਣੇ ਇਸ ਭਰਾ ਲਈ, ਜਿਸ ਨੇ ਵੀਹ ਬਾਈ ਸਾਲ ਲੋਕਾਂ ਦੀ, ਸਮਾਜ ਦੀ, ਜਥੇਬੰਦੀਆਂ ਦੀ, ਰਾਜਨੀਤਿਕ ਲੋਕਾਂ ਦੀ, ਪ੍ਰਸ਼ਾਸਨ ਦੀ ਨਿਸਵਾਰਥ ਭਾਵ ਨਾਲ ਸੇਵਾ ਕੀਤੀ ਹੈ ਤੇ ਅੱਜ ਇਸ ਦੀ ਮੌਤ ਦੇ ਇਨਸਾਫ ਲਈ, ਇਸ ਦੇ ਪਰਿਵਾਰ ਦੇ ਗੁਜ਼ਰ ਬਸਰ ਲਈ ਸਾਨੂੰ ਸੜਕਾਂ ਰੋਕਣੀਆਂ ਪੈ ਰਹੀਆਂ। ਸੋ ਜਿੱਤ ਹੁੰਦੀ ਹੈ ਸੰਘਰਸ਼ ਕਰਨ ਵਾਲੇ ਲੋਕਾਂ ਦੀ, ਜਾਗਦੇ ਜ਼ਮੀਰ ਵਾਲੇ ਸੰਘਰਸ਼ ਕਰਦੇ ਆ। ਸੋ ਤੁਸੀਂ ਸੰਘਰਸ਼ ਕਰੋ, ਜਿੱਤ ਜ਼ਰੂਰ ਮਿਲੇਗੀ। ਇਨਕਲਾਬ ਇਨਕਲਾਬ, ਪੱਤਰਕਾਰ ਭਾਈਚਾਰਾ, ਪੱਤਰਕਾਰ ਭਾਈਚਾਰਾ।